ਮਹਾਰਾਜ ਦੀ ਬਾਣੀ ਦਾ ਇੱਕ ਵਚਨ ਹੈ, ਮਹਾਰਾਜ ਕਹਿੰਦੇ ਜਿੰਨਾ ਕੁ ਤੇਰਾ ਬਲ ਹੈ ਨਾ, ਜਿੰਨਾ ਕੁ ਵਿੱਤ ਹੈ, ਸਤਿਗੁਰ ਕਹਿੰਦੇ ਓਨਾ ਕੁ ਕੰਮ ਜ਼ਰੂਰ ਕਰਨਾ। ਜੇ ਵਿੱਤ ਵੱਧ ਹੈ ਵੱਧ ਕਰੀਂ, ਜੇ ਘੱਟ ਹੈ ਤੇ ਘੱਟ ਕਰੀਂ, ਪਰ ਚੁੱਪ ਨਹੀਂ ਰਹਿਣਾ, ਕਰਨਾ ਜ਼ਰੂਰ ਹੈ। ਸਾਧ ਸੰਗਤ ਜੀ, ਕਿਸੇ ਵਿਦਵਾਨ ਪੁਰਸ਼ ਨੇ ਲਿਖਿਆ, ਅਰੇ ਅਗਰ ਸੂਰਜ ਨਹੀਂ ਬਨ ਸਕਾ, ਅਗਰ ਸੂਰਜ ਨਹੀਂ ਬਨ ਸਕਾ ਤੋ ਰਾਹ ਗੁਜ਼ਰ ਹੀ ਸਹੀ, ਅਰੇ ਜੀਨੇ ਕਾ ਕੋਈ ਬਹਾਨਾ ਤੋ ਚਾਹੀਏ। ਜੇ ਸੂਰਜ ਵਾਂਗੂ ਚਾਨਣ ਨਹੀਂ ਕਰ ਸਕਦਾ ਤੇ ਕਹਿੰਦੇ ਫਿਰ ਦੀਵੇ ਵਾਂਗੂ ਥੋੜਾ ਹੀ ਚਾਨਣ ਕਰ, ਪਰ ਚਾਨਣ ਜ਼ਰੂਰ ਕਰ, ਕਿਉਂਕਿ ਜ਼ਿੰਦਗੀ ਜਿਉਣ ਦਾ ਕੋਈ ਨਾ ਕੋਈ ਮਨੋਰਥ ਤੇ ਹੋਣਾ ਚਾਹੀਦਾ ਪਿਆਰੇ। ਤੇ ਤੁਸੀਂ ਅਖੰਡ ਪਾਠ ਸਾਹਿਬ ਨਹੀਂ ਕਰਾ ਸਕੇ, ਸਹਿਜ ਪਾਠ ਨਹੀਂ ਕਰਾ ਸਕੇ, ਕੋਈ ਬਾਤ ਨਹੀਂ। ਸਭ ਤੋਂ ਵੱਡੀ ਗੱਲ ਪਿਆਰਿਓ, ਆਪਣੇ ਪੁਰਖਿਆਂ ਦਾ ਦਿਨ ਮਨਾਉਣਾ ਹੈ। ਜੇ ਕੁਝ ਵੀ ਨਹੀਂ ਕਰ ਸਕਦੇ ਪਿਆਰਿਓ, ਤੇ ਇੱਕ ਗੁਰਦੁਆਰਾ ਸਾਹਿਬ ਜਾ ਕੇ ਰਵਿਦਾਸ ਮਹਾਰਾਜ ਦਾ ਨਾਮ ਲੈ ਕੇ ਸੂਚਨਾ ਹੀ ਕਰ ਦਿੱਤੀ ਜਾਵੇ ਨਾ, ਜੇ ਅੱਜ ਰਵਿਦਾਸ ਮਹਾਰਾਜ ਦਾ ਜਨਮ ਦਿਹਾੜਾ ਹੈ ਭਾਈ, ਨਗਰ ਦੀਆਂ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ। ਬਸ ਇੰਨੀ ਸੂਚਨਾ ਹੀ ਕਰ ਦਿੱਤੀ ਜਾਵੇ ਪਿਆਰਿਓ, ਇਉਂ ਮੰਨ ਲਓ ਰਵਿਦਾਸ ਮਹਾਰਾਜ ਦਾ ਜਨਮ ਦਿਹਾੜਾ ਮਨਾਇਆ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਜ਼ਰੂਰੀ ਨਹੀਂ ਗੁਰਮੁਖੋ ਵੱਡੇ ਲੰਗਰ ਲਾਈਏ ਆਪਾਂ, ਜ਼ਰੂਰੀ ਨਹੀਂ ਵੱਡੇ ਪ੍ਰੋਗਰਾਮ ਕਰੀਏ। ਜੇ ਵੱਡੇ ਪ੍ਰੋਗਰਾਮ ਕਿਸੇ ਕਾਰਨ ਨਾ ਕਰ ਸਕੀਏ ਪਿਆਰਿਓ, ਤੇ ਭਾਵੇਂ ਛੋਟਾ ਹੀ ਪ੍ਰੋਗਰਾਮ ਰੱਖੀਏ, ਪਰ ਪ੍ਰੋਗਰਾਮ ਜ਼ਰੂਰ ਰੱਖਣਾ ਚਾਹੀਦਾ ਹੈ। ਇਹ ਯਾਦ ਜਿਉਂਦੀ ਰਹਿੰਦੀ ਆ ਪਿਆਰਿਓ ਹਿਰਦੇ ਵਿੱਚ। ਫਿਰ ਆ ਨਿੱਕੇ ਨਿੱਕੇ ਬੱਚੇ ਤੁਹਾਡੇ ਨਗਰ ਦੇ, ਇਹਨਾਂ ਦੇ ਮਨ ਵਿੱਚ ਇਹ ਗੱਲ ਪਿਆਰਿਓ ਬੈਠ ਜਾਣੀ, ਇਹਨਾਂ ਦੇ ਮਨ ਵਿੱਚ ਯਾਦ ਪੱਕੀ ਰਹਿ ਜਾਣੀ। ਜੇ ਤੁਸੀਂ ਨਹੀਂ ਮਨਾਓਗੇ ਸਾਧ ਸੰਗਤ ਜੀ, ਇਹਨਾਂ ਨੇ ਭੁੱਲਦਿਆਂ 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 ਫਿਰ ਭੁੱਲ ਜਾਣਾ। ਕਿਸੇ ਵਿਦਵਾਨ ਪੁਰਸ਼ ਨੇ ਵੇਖੋ ਕਿੰਨਾ ਸੋਹਣਾ ਲਿਖਿਆ, ਉਹਨਾਂ ਲਿਖਿਆ ਨੇ ਕਿ ਜਿਹੜੇ ਮਕਾਨ ਦੀ ਨੀਂਹ ਕਮਜ਼ੋਰ ਹੋ ਜੇ, ਉਹ ਅੱਜ ਵੀ ਨਹੀਂ ਤੇ ਉਹ ਕੱਲ ਵੀ ਨਹੀਂ। ਜਿਹੜੀ ਬੱਕਰੀ ਸ਼ੇਰ ਦੇ ਮੂੰਹ ਆ ਜੇ, ਉਹਦੇ ਵਾਲ ਵੀ ਨਹੀਂ ਤੇ ਉਹਦੀ ਖੱਲ ਵੀ ਨਹੀਂ। ਜਿਹੜੇ ਬਾਗ ਦਾ ਮਾਲੀ ਬੇਈਮਾਨ ਹੋ ਜੇ, ਉਹਦੇ ਫੁੱਲ ਵੀ ਨਹੀਂ ਤੇ ਉਹਦੇ ਫਲ ਵੀ ਨਹੀਂ। ਜਿਹੜੀ ਕੌਮ ਇਤਿਹਾਸ ਨੂੰ ਭੁੱਲ ਜਾਵੇ, ਉਹ ਘੜੀ ਵੀ ਨਹੀਂ ਤੇ ਉਹ ਪਲ ਵੀ ਨਹੀਂ। ਸਾਧ ਸੰਗਤ ਜੀ, ਆਪਣੇ ਪੁਰਖਿਆਂ ਦਾ ਇਤਿਹਾਸ, ਉਹਨਾਂ ਦੀ ਜੀਵਨ ਗਾਥਾ ਪੜ੍ਹਨੀ ਸੁਣਨੀ, ਇਹਦੇ ਨਾਲ ਕੌਮਾਂ ਜਿਉਂਦੀਆਂ ਰਹਿੰਦੀਆਂ ਪਿਆਰਿਓ। ਤੋ ਆਪ ਜੀ ਰਵਿਦਾਸ ਮਹਾਰਾਜ ਜੀ ਦੇ ਜਨਮ ਦਿਹਾੜੇ ਸੰਬੰਧੀ ਜੁੜੇ ਹੋ, ਪਰ ਮੈਨੂੰ ਇੱਕ ਗੱਲ ਸੰਗਤ ਜੀ ਠੀਕ ਨਹੀਂ ਤੁਹਾਡੀ ਲੱਗੀ। ਆ ਨਾ ਅੱਗਿਓਂ ਜਗ੍ਹਾ ਮੈਂ ਖਾਲੀ ਬਾਬਾ ਜੀ ਨੂੰ ਕਹਿ ਕੇ ਇਉਂ ਕਰਾਈ ਸੀ, ਪਹਿਲਾਂ ਇੱਥੇ ਬੀਬੀਆਂ ਬਹੀਆਂ ਸੀ, ਤੇ ਮੈਂ ਕਿਹਾ ਸੀ ਵੀ ਜਥੇ ਦਾ ਮੂੰਹ ਇਧਰਲੇ ਪਾਸੇ ਨੂੰ ਹੋਣਾ, ਵੀ ਸਾਹਮਣੇ ਭਾਈ ਬਹਿ ਜਾਣਗੇ। ਤੁਹਾਨੂੰ ਸੂਚਨਾ ਵੀ ਬੋਲ ਦਿੱਤੀ, ਪਰ ਭਾਈ ਤੁਸੀਂ ਤਾਂ ਪਾਲਾ ਹੀ ਬਹੁਤ ਮੰਨ ਰਹੇ ਹੋ, ਤੁਹਾਨੂੰ ਧੁੱਪ ਦਾ ਲਾਲਚ ਹੈ, ਤੇ ਜੇ ਤੁਸੀਂ ਇੰਨੀ ਕੁ ਠੰਡ ਵੀ ਨਹੀਂ ਝੱਲ ਸਕਦੇ, ਫਿਰ ਰਵਿਦਾਸ ਮਹਾਰਾਜ ਦੇ ਪਾਏ ਪੂਰਨਿਆਂ ਤੇ ਤੁਸੀਂ ਕਿਵੇਂ ਚੱਲੋਗੇ? ਅੱਗੇ ਆ ਕੇ ਬੈਠੋ ਪਿਆਰੋ, ਇੱਥੇ ਨੇੜੇ, ਮਹਾਰਾਜ ਦੇ ਨੇੜੇ। ਇਹ ਦੂਰ ਤਾਂ ਤੁਹਾਨੂੰ ਪਹਿਲਾਂ ਹੀ ਬਹਾਇਆ ਹੀ ਸੀ ਸਦੀਆਂ ਤੋਂ। ਵੇਖੋ, ਸਦੀਆਂ ਤੋਂ ਦੂਰ ਦੂਰ ਤੇ ਕਰਨ ਦਾ ਅਗਲਿਆਂ ਨੇ ਕਿਹਾ ਦੂਰ ਚਲੋ, ਦੂਰ ਚਲੋ, ਦੂਰ ਚਲੋ, ਪਿੱਛੇ ਚਲੋ, ਪਿੱਛੇ। ਇਹ ਤਾਂ ਸਦੀਆਂ ਤੋਂ ਕਹੀ ਜਾਂਦੇ ਸੀ। ਰਵਿਦਾਸ ਮਹਾਰਾਜ ਨੇ ਤਾਂ ਜ਼ੋਰ ਲਾਇਆ ਪਿਆਰੇ, ਉਹਨਾਂ ਨੇ ਵੇਖੋ ਕਿੰਨਾ ਆਪਣੇ ਜ਼ਿੰਦਗੀ 'ਚ ਸੰਘਰਸ਼, ਕਿੰਨਾ ਘੋਲ ਕੀਤਾ ਉਹਨਾਂ ਨੇ। ਕਿਉਂ ਪਿੱਛੇ ਬਹੀਏ ਬਈ? ਜਿਹੜਾ ਪਿੱਛੋਂ ਆਵੇ ਆਪੇ ਪਿੱਛੇ ਬਹੇ, ਜਿਹੜਾ ਆਵੇ ਅੱਗਿਓਂ ਅੱਗੇ ਹੀ ਬਹੇ। ਉਹਨਾਂ ਨੇ ਤੇ ਇਸ ਗੱਲ ਤੇ ਜ਼ੋਰ ਲਾਇਆ ਪਿਆਰਿਓ, ਪਰ ਆਪਾਂ ਅੱਗੇ ਬਹਿਣ ਨੂੰ ਤਿਆਰ ਹੀ ਹੈ ਨਹੀਂ। ਆਖੋ ਸਤਨਾਮ ਗੁਰਦੁਆਰਾ ਸਾਹਿਬ ਜਾਂਦੇ ਹੋ ਨਾ, ਇੱਕ ਗੱਲ ਗੌਰ ਨਾਲ ਤੁਸੀਂ ਕੱਲ ਨੂੰ ਹੀ ਜਾਓ, ਸੁਣੋ ਹੁਣ, ਆਵਾਜ਼ ਨਹੀਂ ਆਉਣੀ ਚਾਹੀਦੀ, ਸੁਣਿਓ।
ਸ੍ਰੀ ਵਾਹਿਗੁਰੂ।
ਤੁਸੀਂ ਗੁਰਦੁਆਰਾ ਸਾਹਿਬ ਜਾਓ, ਤੁਸੀਂ ਜਿੱਥੇ ਮਰਜ਼ੀ ਪ੍ਰੈਕਟੀਕਲ ਕਰੋ ਪਿਆਰਿਓ। ਦਰਬਾਰ ਸਾਹਿਬ ਦੇ ਵਿੱਚ ਜਦੋਂ ਸੰਗਤ ਬਹਿਣ ਲੱਗਦੀ ਹੈ ਨਾ, ਕੰਧਾਂ ਨਾਲ ਢੋ ਲਾ ਕੇ ਤੇ ਖੂੰਜਿਆਂ ਚੋਂ ਬਿਲਕੁਲ ਪਿੱਛੋਂ ਸੰਗਤ ਬਹਿਣਾ ਸ਼ੁਰੂ ਕਰਦੀ ਹੈ, ਬਿਲਕੁਲ ਪਿੱਛੋਂ। ਜਿਹੜਾ ਮਗਰੋਂ ਆਉਂਦਾ ਉਹ ਅੱਗੇ, ਫੇਰ ਮਗਰੋਂ ਅੱਗੇ, ਫੇਰ ਮਗਰੋਂ ਅੱਗੇ, ਫੇਰ ਜਿਹੜਾ ਜਮਾ ਲਾਸਟ ਵਿੱਚ ਆਉਂਦਾ ਉਹਦੀ ਮਜਬੂਰੀ ਬਣ ਜਾਂਦੀ ਹੈ ਬਿਲਕੁਲ ਅੱਗੇ ਬਹਿਣਾ। ਅੱਛਾ, ਜੇ ਤੁਹਾਨੂੰ ਕਿਤੇ ਡੀਪੂ ਤੋਂ ਹੁਣ ਤੁਸੀਂ ਕਣਕ ਲੈਣ ਜਾਂਦੇ ਹੋ, ਵੇਖੋ ਬਹੁਤੇ ਲੋਕੀ ਰਾਸ਼ਨ ਮਿਲਦਾ ਨਾ, ਜਿਹੜਾ ਪਹਿਲਾਂ ਜਾਂਦਾ ਹੈ ਉੱਥੇ ਲੜ ਲੜ ਮਰਦੇ ਆ ਵੀ ਮੈਂ ਆਇਆ ਸੀ ਪਹਿਲਾਂ, ਮੇਰੀ ਵਾਰੀ ਪਿੱਛੋਂ ਕਿਉਂ ਹੈ? ਤੇ ਗੁਰਦੁਆਰੇ ਜਿਹੜਾ ਪਹਿਲਾਂ ਆਉਂਦਾ ਬਹਿੰਦਾ ਢੂਹ ਲਾ ਕੇ ਖੂੰਜੇ 'ਚ, ਫਿਰ ਆਖੋ ਸਤਨਾਮ।
ਵਾਹਿਗੁਰੂ।
ਕੀ ਗੱਲ ਮਹਾਰਾਜ ਆਪਾਂ ਨੂੰ ਕਰੰਟ ਮਾਰਦਾ ਗੁਰਮੁਖੋ, ਵੀ ਮਹਾਰਾਜ ਦੇ ਕੋਲ ਨਹੀਂ ਬਹਿ ਸਕਦੇ ਆਪਾਂ? ਆਪਾਂ ਨੂੰ ਕੋਲ, ਇੱਕ ਮੈਂ ਉਦਾਹਰਨ ਦੇਣ ਲੱਗਿਆ ਤੁਹਾਨੂੰ, ਸਕੂਲਾਂ ਦੇ ਵਿੱਚ ਇੱਕੋ ਹੀ ਉਦਾਹਰਨ ਹੈ, ਉਹਨੂੰ ਦੋਨੇ ਪਾਸੇ ਪਲਟਾ ਕੇ ਵੇਖ ਲਿਓ ਬਸ। ਸਕੂਲ ਵਿੱਚ ਕਲਾਸ ਵਿੱਚ ਬੱਚੇ ਬਹਿੰਦੇ ਆ ਵੇਖੋ, ਕਾਲਜਾਂ ਯੂਨੀਵਰਸਿਟੀਆਂ 'ਚ ਜਿਹੜਾ ਬੱਚਾ ਹੁਸ਼ਿਆਰ ਹੋਵੇ, ਇੱਕ ਬੱਚਾ ਕਮਜ਼ੋਰ ਹੋਵੇ, ਹੁਸ਼ਿਆਰ ਬੱਚੇ ਦੀ ਕੋਸ਼ਿਸ਼ ਹੁੰਦੀ ਆ ਮੈਂ ਟੀਚਰ ਦੀ ਕੁਰਸੀ ਦੇ ਬਿਲਕੁਲ ਨਾਲ ਬੈਠਾਂ। ਜਿਹੜਾ ਕਮਜ਼ੋਰ ਹੈ ਮੇਰੇ ਵਰਗਾ ਪੜ੍ਹਨ 'ਚ, ਉਹਨੂੰ ਪਤਾ ਵੀ ਮੇਰਾ ਕੰਮ ਨਹੀਂ ਕੀਤਾ, ਉਹਨੂੰ ਲੱਗਦਾ ਮੈਨੂੰ ਪੁੱਛ ਲਿਆ ਮੇਰੇ ਤੋਂ ਦੱਸਿਆ ਨਹੀਂ ਜਾਣਾ। ਉਹਦੀ ਕੋਸ਼ਿਸ਼ ਹੁੰਦੀ ਆ ਵੀ ਬਿਲਕੁਲ ਉਹ ਪਿੱਛੇ ਖੂੰਜੇ 'ਚ ਬਹੇ, ਬਿਲਕੁਲ ਉਹਦੀ ਕੋਸ਼ਿਸ਼ ਹੁੰਦੀ ਹੈ। ਇਹਨੂੰ ਉਲਟਾ ਕੇ ਵੇਖ ਲਓ ਪਿਆਰਿਓ, ਸੱਚ ਗੱਲ ਹੈ ਇਹ, ਕਿਉਂਕਿ ਸਾਡਾ ਸਕੂਲ ਚੱਲਦਾ, ਮੈਂ ਪ੍ਰੈਕਟੀਕਲ ਬੋਲ ਰਿਹਾ ਤੁਹਾਨੂੰ। ਇਹਨੂੰ ਉਲਟਾ ਕੇ ਇਉਂ ਦੇਖੋ, ਜਿਹੜਾ ਵਿਦਿਆਰਥੀ ਟੀਚਰ ਦੀ ਕੁਰਸੀ ਤੋਂ ਦੂਰ ਬਹਿਣ ਲੱਗ ਜੇ ਨਾ, ਉਹ ਡੱਲ ਹੋ ਜਾਂਦਾ ਪਿਆਰਿਓ। ਤੇ ਜਿਹੜਾ ਟੀਚਰ ਦੀ ਕੁਰਸੀ ਦੇ ਕੋਲ ਬਹਿਣ ਲੱਗ ਜੇ, ਅੱਜ ਹੋਰ ਕੱਲ ਹੋਰ ਪਰਸੋਂ ਹੋਰ, ਹੁੰਦਾ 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 ਪਿਆਰਿਓ, ਕਮਜ਼ੋਰ ਤੋਂ ਕਮਜ਼ੋਰ ਬੱਚਾ ਵੀ ਹੁਸ਼ਿਆਰ ਬਣ ਜਾਂਦਾ। ਆਖੋ ਸਤਨਾਮ।
ਵਾਹਿਗੁਰੂ।
ਤੇ ਜਿਹੜਾ ਸਿੱਖ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਕੋਲ ਲੱਗ ਜੇ ਬਹਿਣ, ਤੁਸੀਂ ਪ੍ਰੈਕਟੀਕਲ ਕਰਕੇ ਵੇਖ ਲਓ ਜਦੋਂ ਮਰਜ਼ੀ, ਤੁਸੀਂ ਦਰਬਾਰ ਸਾਹਿਬ 'ਚ ਜਾਂਦੇ ਹੋ, ਥੜਾ ਸਾਹਿਬ ਦੇ ਬਿਲਕੁਲ ਕੋਲ ਬਹਿਣ ਲੱਗ ਜਾਓ, ਤੁਹਾਨੂੰ ਅੱਜ ਹੋਰ ਕੱਲ ਹੋਰ ਮੱਤ ਆਉਂਦੀ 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 ਐਸੀ ਮੱਤ ਆ ਜਾਂਦੀ ਹੈ, ਜਿਹੜੇ ਬੰਦੇ ਨੂੰ ਇਹ ਵੀ ਨਹੀਂ ਨਾ ਸੋਝੀ ਹੁੰਦੀ ਦਰਬਾਰ ਸਾਹਿਬ 'ਚ ਬੈਠਣਾ ਕਿਵੇਂ ਹੈ, ਪੈਰਾਂ ਭਾਰ ਹੀ ਬਹਿ ਜਾਂਦੇ ਆ ਕਈ ਬੰਦੇ ਤਾਂ। ਸੰਗਤ ਜੀ, ਜਿਹਨੂੰ ਇਹ ਨਹੀਂ ਪਤਾ ਮੱਥਾ ਕਿਵੇਂ ਟੇਕਣਾ, ਜਿਹੜਾ ਦਰਬਾਰ ਸਾਹਿਬ 'ਚ ਥੜਾ ਸਾਹਿਬ ਦੇ ਕੋਲ ਲੱਗ ਜੇ ਬਹਿਣ, ਸਾਧ ਸੰਗਤ ਜੀ, 2-4 ਮਹੀਨਿਆਂ ਦੇ ਵਿੱਚ ਉਸ ਬੰਦੇ ਨੂੰ ਗੁਰਮਤਿ ਦਾ ਰੰਗ ਚੜ ਜਾਂਦਾ। ਆਖੋ ਸਤਨਾਮ। ਇਸ ਕਰਕੇ ਜਦੋਂ ਵੀ ਬੈਠੋ ਦਰਬਾਰ ਸਾਹਿਬ 'ਚ, ਮਹਾਰਾਜ ਦੇ ਕੋਲ ਬਹਿਣ ਦੀ ਕੋਸ਼ਿਸ਼ ਕਰੋ। ਸਤਿਗੁਰ ਦੇ ਕੋਲ ਬੈਠੋਗੇ ਨਾ, ਇਹ ਸਾਧ ਸੰਗਤ ਜੀ, ਮੈਂ ਐਵੇਂ ਗੱਲ ਨਹੀਂ ਕਰ ਰਿਹਾ, ਸੱਚ ਗੱਲ ਇਹ ਹੈ। ਰੰਗ ਚੜਦਾ ਚੜਦਾ ਚੜ ਜਾਂਦਾ, ਰੰਗ ਚੜਦਾ
ਚੜ ਜਾਂਦਾ, ਰੰਗ ਚੜਦਾ ਚੜਦਾ ਰੰਗ ਚੜਦਾ ਚੜਦਾ ਚੜ ਜਾਂਦਾ, ਚੜਦਾ ਚੜਦਾ ਚੜ ਜਾਂਦਾ।
ਚੜ ਜਾਂਦਾ,
ਜੇ ਚੱਲ ਕੇ ਸੰਗਤ ਵਿੱਚ ਆਈਏ, ਚੱਲ ਕੇ ਸੰਗਤ ਵਿੱਚ ਆਈਏ ਜੀ, ਰੰਗ ਚੜਦਾ ਚੜਦਾ ਚੜ ਜਾਂਦਾ, ਚੜਦਾ ਚੜਦਾ ਚੜ ਜਾਂਦਾ।
ਜੇ ਚੱਲ ਕੇ ਸੰਗਤ ਵਿੱਚ ਆਈਏ, ਰੰਗ ਚੜਦਾ ਚੜਦਾ ਚੜ ਜਾਂਦਾ,
ਚੜਦਾ ਚੜਦਾ ਚੜ ਜਾਂਦਾ।
ਜੇ ਚੱਲ ਕੇ ਸੰਗਤ ਵਿੱਚ ਆਈਏ, ਚੜਦਾ ਚੜਦਾ ਚੜ ਜਾਂਦਾ, ਰੰਗ ਚੜਦਾ ਚੜਦਾ ਚੜ ਜਾਂਦਾ।
ਸਾਧ ਸੰਗਤ ਜੀ, ਪਿਤਾ ਸੰਤੋਖ ਦਾਸ ਜੀਆਂ ਦੇ ਘਰ ਵਿੱਚ।